ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਅਸੀਂ ਧੱਕੇ ਦੇ ਨਾਲ ਹਰਲੀਨ ਨੂੰ ਬਾਹਰ ਕੱਢ ਲਿਆ ਘਰੋਂ।
ਹਾਂ,
ਇਹ ਬਿਸਤਰੇ 'ਚੋਂ ਬਾਹਰ ਨਿਕਲ ਕੇ ਰਾਜੀ ਨਹੀਂ ਸੀ। ਤੇ ਮੌਸਮ ਠੰਡਾ ਵਾ, ਹਵਾ ਚੱਲ ਰਹੀ ਆ, ਤੇ ਇਸ ਕਰਕੇ ਕਿਤੇ ਮਾੜਾ ਮੋਟਾ ਨੇੜੇ ਤੇੜੇ ਜਾ ਆਉਂਦੇ ਆ, ਕਿਉਂਕਿ ਦਿਨ ਸਾਡੇ ਥੋੜੇ ਹੀ ਰਹਿ ਗਏ। ਫਿਰ ਹਰਲੀਨ ਨੇ 3 ਦਿਨ ਕੰਮ ਤੇ ਜਾਣਾ, ਫਿਰ ਇਸ ਤੋਂ ਬਾਅਦ ਸਾਡੇ 4 ਕੁ ਦਿਨ ਰਹਿ ਗਏ। ਇਸ ਤੋਂ ਬਾਅਦ ਫਿਰ ਕਮਲਜੀਤ ਸਿੰਘ ਦਾ ਮਾਈਕ ਨਹੀਂ ਫੜ ਹੁੰਦਾ ਥੱਲੇ ਸਾਈਡ ਦਾ। ਫਿਰ ਸਾਡੇ ਚਲੇ ਜਾਣਾ ਅਸੀਂ, ਹਨਾ ਹਰਲੀਨ?
ਹਫਤਾ ਰਹਿ ਗਿਆ ਬਸ।
ਹਰਲੀਨ ਰੋਣ ਲੱਗ ਗਈ ਅੱਜ ਤੋਂ ਹੀ, ਤੁਸੀਂ ਜਾਣਾ।
ਕਿਉਂ
ਬਹੁਤ ਰੋਈ ਹੈ ਸਵੇਰੇ ਉੱਠ ਕੇ।
ਹੋਈ ਸੀ ਹਲੇ ਸੱਚੀ? ਕਿੰਨਾ ਜਾਣਾ ਤਾਂ ਹੈਗਾ ਹੀ ਆ, ਕੋਈ ਨਹੀਂ ਫੇਰ ਆ ਜਾਂਗੇ 2-4 ਸਾਲਾਂ ਨੂੰ। ਇਹ ਤਾਂ ਕਹਿੰਦੀ 10 ਮਿੰਟ ਡਰਾਈਵ ਆ ਗਈ ਹਨਾ, ਟਾਈਮ ਵੱਧ ਲੱਗ
ਤੇ ਹਜੇ 10 ਮਿੰਟ ਹੋਏ ਕਿੱਥੇ ਆ?
ਹੋਏ ਨੇ 10 ਮਿੰਟ ਹਲੇ। ਬਲਜਿੰਦਰ ਐਵੇਂ ਏਸੀ ਲਾਈ ਰੱਖਦੀ ਆ ਉੱਪਰੋਂ ਖੋਲ ਕੇ, ਕਿੰਨਾ ਵਧੀਆ ਲੱਗਦਾ ਹਨਾ।
ਨਹੀਂ ਨਹੀਂ, ਕੱਲ ਤਾਂ ਜਿਵੇਂ ਏਸੀ ਦੀ ਲੋੜ ਸੀਗੀ, ਕੱਲ ਤਾਂ ਗਰਮੀ ਕਿੰਨੀ ਸੀ। ਅੱਜ ਠੀਕ ਆ, ਹਵਾ ਚੱਲਦੀ ਆ, ਬੱਦਲ ਆ, ਅੱਜ ਠੀਕ ਆ,
ਮੌਸਮ ਤਾਂ ਪੂਰਾ ਹਾਂ, ਅੱਜ ਤਾਂ ਬੱਦਲ ਨੇ ਸਾਰੇ ਆ ਦੇਖੋ, ਅੱਜ ਤਾਂ ਪੂਰੇ ਬੱਦਲਵਾਈ ਹੈ
ਆਪਦੇ ਹਿਸਾਬ ਨਾਲ ਕਰਦੀ ਹੈ, ਪਰ ਅੱਜ ਏਸੀ ਦੀ ਲੋੜ ਨਹੀਂ ਹੈਗੀ,
ਨਾ। ਸਹੀ ਗੱਲ ਆ,
ਤਾਜ਼ੀ ਹਵਾ ਲੈਣੀ ਚਾਹੀਦੀ ਹੈ। ਅੱਗੇ ਦਿਖਾਓ, ਵਿਊ ਦਿਖਾਓ ਅੱਗੇ।
ਇਹ ਤਾਂ ਅੱਗੇ ਤਾਂ ਵਧੀਆ ਹੀ ਆ। ਦੇਖੋ ਸਾਰੇ ਪਾਸੇ ਦਰਖਤ ਹੀ ਦਰਖਤ ਨੇਗੇ, ਹਰਿਆਲੀ ਤਾਂ ਪੂਰੀ ਆ ਨਾ। ਆ ਇੱਕ ਹੋਰ ਥੀਏਟਰ ਆ ਗਿਆ ਇੱਥੇ, ਸਿਨੇਪਲੈਕਸ ਹੀ ਹੈ ਵੀ ਹਨਾ। ਪਰ ਅਸੀਂ ਮੂਵੀ ਨਹੀਂ ਦੇਖਣਾ, ਇਸ ਤਾਂ ਵੈਸੇ ਹੀ ਬਾਹਰ ਆਏ ਸੀਗੇ ਦੇਖਣ ਦੁਨੀਆਦਾਰੀ।
ਆ 54 ਲਿਸਟ ਵੀ ਹੈ।
Please have your points card ready. We'll be right with you. Hi, everyone, how can I help you?
ਹਾਂਜੀ
Hi, I'll have two small French vanillas, half French and half coffee,
Small French half coffee, okay?
and one small steep tea, double double.
And one small pizza double double, small French half coffee, okay?
Two of the French vanillas.
Sorry?
Two French vanillas, half coffee and half French.
Okay, two small French with half coffee?
Yes, that's all.
Two, three drinks total, right?
Yeah.
Okay, thank you. You can travel, please.
ਲਓ ਜੀ, ਕਾਫੀ ਆਰਡਰ ਕਰਤੀ ਕਿਉਂਕਿ ਨਾ 3, 3:30 ਵੱਜ ਗਏ ਹੁਣ, 3:30 ਹੋ ਗਏ, ਸ਼ਾਮ ਦੀ ਚਾਹ ਦਾ ਟਾਈਮ ਹੋ ਗਿਆ ਵੀ ਪੀ ਲੈਂਦੇ ਹਾਂ ਦੋ ਦੋ ਘੁੱਟਾਂ, ਚਲੋ ਕਾਫੀ ਪੀਂਦੇ ਹੈਗੇ। ਸਾਡੇ ਨਾਲ ਨਾ ਕਾਫੀ ਵਾਲਾ ਬਹੁਤ ਧੱਕਾ ਹੁੰਦਾ। ਇਹ ਹਰਲੀਨ ਤਾਂ ਚਲੋ ਜਿਹੜੀ ਪੀਂਦੀ ਪੀਂਦੇ ਨੇ ਤਾਂ ਪਤਾ ਹੀ ਆ, ਅਸੀਂ ਮਤਲਬ ਜ਼ਿਆਦਾ ਤੇਜ਼ ਨਹੀਂ ਪੀਂਦੇ ਹੈਗੇ, ਪਰ ਇੱਕ ਕੱਪ ਸਾਨੂੰ ਕੌੜਾ ਮਿਲ ਜਾਂਦਾ ਹਮੇਸ਼ਾ। ਅੱਜ ਇਹਨੂੰ ਠੀਕ ਮਿਲ ਗਈ ਬਲਜਿੰਦਰ ਨੂੰ, ਹੈਂ।
ਅੱਜ ਮੈਨੂੰ ਵਧੀਆ ਮਿਲ ਗਈ, ਤੁਹਾਨੂੰ ਕੌੜੀ ਮਿਲੀ ਆ।
ਹੋਰ ਮੈਨੂੰ ਕੌੜੀ ਕੌਫੀ। ਕੀ ਆ, ਨੇਲ ਪੇਂਟ ਆ ਹਨਾ?
ਹਾਂਜੀ, ਹੁਣ ਅਸੀਂ ਲੈਣ ਆ ਗਏ ਅੰਦਰ ਫਰੈਸ਼ਕੋ 'ਚ ਦੁੱਧ ਲੈਣ ਆ ਗਏ। ਦੁੱਧ ਤੇ ਪਲੱਸ ਹੋਰ ਕੀ ਲੈਣਾ ਸੀ? ਚੀਨੀ, ਚੀਨੀ ਖਤਮ ਆ ਹਨਾ? ਹਾਂ, ਚੀਨੀ ਖਤਮ ਹੋਈ ਵੀ, ਇੱਕ ਉਹ ਲੈ ਕੇ ਜਾਵਾਂਗੇ। ਬਸ ਹੋ ਗਿਆ ਸਮਾਨ। ਹਰਲੀਨ ਨਾ ਸਾਨੂੰ ਵਾਰੀ ਵਾਰੀ ਕਹੀ ਜਾਂਦੀ ਆ ਲਿਫਾਫਾ ਦੁੱਧ ਦਾ ਠੀਕ ਫੜੋ। ਮੈਂ ਕਿਹਾ ਤੂੰ ਬੁੜੀਆਂ ਨੂੰ ਕਿੱਦਾਂ ਨਾ ਸਿਖਾ ਹੈਂ, ਸਾਨੂੰ ਸਭ
ਫੜ ਕੇ ਪਹਿਲਾਂ ਗੱਡੀ ਤਾਂ ਦੇਖ
ਹਲਣ ਕਹਿੰਦੀ ਮੈਂ,
ਪਤਾ, ਅਸੀਂ ਇਹੀ ਕੰਮ ਕਰਦੇ ਆ। ਉੱਥੇ ਕਿਹੜਾ ਦੁੱਧ ਨਹੀਂ ਲੈ ਜਾਂਦੇ ਅਸੀਂ ਲਿਫਾਫਿਆਂ 'ਚ।
ਹਲਣ ਕਹਿੰਦੀ ਮੈਂ ਹੀ ਸਿਆਣੀ ਆ।
ਮੇਰੀ ਗੱਡੀ ਕਿੱਥੇ ਆ?
ਕਹਿੰਦਾ 5 ਮਿੰਟ ਦਾ ਕੰਮ ਆਉਂਦੀ, ਉਹ ਘੰਟਾ ਗੱਡੀ ਲੱਭਣ ਨੂੰ ਲਾ ਦਿੰਦੀ ਹੋਊਗੀ ਹਨਾ, ਘੰਟਾ ਗੱਡੀ ਲੱਭਣ ਨੂੰ ਲਾ ਦਿੰਦੀਆਂ ਨੇ। ਹੋਰ ਐਂ ਕਰਦੀ ਹੈਗੀ।
ਭੁੱਲ ਜਾਂਦੀ ਹੈ।
ਹਾਂ, ਵਾਲੀ ਕਮਾਲ ਹੋਈ ਪਈ ਹੈ ਬਲਜਿੰਦਰ ਹਨਾ।
ਦੋ ਦਿਨ ਗਰਮੀ ਦੇਖੀ ਆ, ਰੋਜ਼ ਮੌਸਮ ਇਹੋ ਜਿਹਾ ਹੀ ਹੁੰਦਾ
ਹਾਂ, ਉਹ ਵੀ ਇੰਨੀ ਰਹੀ ਮੀਂਹ, ਕੱਲ ਹੋਈ ਸੀ ਥੋੜੀ ਜਿਹੀ, ਮੀਂਹ ਆ ਗਿਆ ਜਦੀ।
ਆ, ਤਾਂ ਠੰਡ ਬਹੁਤ ਹੋਈ ਪਈ ਆ।
ਹਾਂ,
ਅਜੇ ਮੈਨੂੰ ਆਂਟੀ ਕਹਿੰਦੀ ਤੈਨੂੰ ਗਰਮੀ ਲੱਗੂਗੀ ਇਹ ਚ, ਫਿਰ ਮੈਂ ਪਾਇਆ ਇਹ ਠੰਡ ਬਹੁਤ ਆ।
ਵਧੀਆ ਰਹਿ ਗਈ। ਹਾਂ, ਹਲੇ ਵੀ ਠੰਡ ਲੱਗ ਰਹੀ ਹੈ, ਹਵਾ ਚੀਰਦੀ ਆ।
ਠੰਡੀ ਠੰਡੀ ਹਵਾ, ਪਤਾ ਕਿੱਥੋਂ ਬੱਦਲ ਹੀ ਬੱਦਲ ਹੋਇਆ ਪਿਆ।
ਬਾਹਲੀ ਜ਼ਿਆਦਾ ਠੰਡੀ ਹਵਾ। ਚਲੋ ਚਲੋ ਬੈਠੋ। ਹਾਂਜੀ, ਹੁਣ ਖਾਵਾਂਗੇ ਅਸੀਂ ਕੁਲਚੇ। ਕਿਹੜੀ ਜਗ੍ਹਾ ਤੇ ਖਾਣੇ ਯਾਰ ਨੇ?
ਇਹ
ਹੈਂ, ਜਗ੍ਹਾ ਨਵਾਂ ਹੈਗਾ ਜਿੱਥੇ ਕੁਲਚੇ ਖਾਣੇ ਆ?
ਕੁਲਚਾ ਵਾਈਟਸ।
ਅੱਛਾ, ਵਧੀਆ ਹੁੰਦੇ ਹੈਗੇ?
ਹਾਂ।
ਸਾਈਜ਼ ਵਧੀਆ ਹੁੰਦਾ, ਢਿੱਡ ਭਰ ਜੂ?
ਨਹੀਂ, ਠੀਕ ਜਿਹੇ ਹੁੰਦੇ ਆ ਵੀ, ਬਾਹਲਾ ਵੀ ਨਹੀਂ।
ਛੋਟੇ ਹੁੰਦੇ ਆ? ਓਕੇ। ਬਲਜਿੰਦਰ, ਤੂੰ ਖਾਣਾ ਕੁਲਚੇ?
ਨਹੀਂ, ਮੇਰਾ ਪੁੱਤ
ਸਭ ਤੋਂ ਪਹਿਲਾਂ ਤੂੰ ਖਾਣਾ, ਦੇਖੀ ਵੀ ਮੈਨੂੰ ਫੜਾ ਦੋ ਛੇਤੀ ਕੁਲਚਾ ਖਾਣ ਨੂੰ।
ਕਿਉਂ
ਹੋਰ
ਠੰਡ ਲੱਗ ਗਈ।
ਆਰਡਰ ਕਰਤਾ ਸੀਗਾ ਹਰਲੀਨ ਨੇ। ਆਰਡਰ ਪਹਿਲੇ ਆ ਜਾਣ ਵਾਸਤੇ ਬਣੇ ਪਏ ਹੋਣੇ ਆ।
ਸ਼ਾਇਦ।
ਓਕੇ, ਚਲੋ ਪਹੁੰਚੀਏ ਫਿਰ। ਹੈਂ, ਪਰ ਮੌਸਮ ਆਇਆ ਪਿਆ ਹੈ ਹਰਲੀਨ, ਦੇਖ ਤਾਂ ਸਹੀ।
ਹਾਂ,
ਬਲਜਿੰਦਰ, ਮੌਸਮ ਬੜਾ ਹੀ ਵਧੀਆ ਆਇਆ ਪਿਆ ਨਾ। ਸਾਹਮਣੇ ਦੇਖ, ਸਾਹਮਣੇ ਇੱਕ ਹਰਿਆਲੀ ਬਹੁਤ ਆ ਨਾ, ਉਹਦੇ ਕਰਕੇ ਜ਼ਿਆਦਾ ਵਧੀਆ ਲੱਗਦਾ। ਹਾਂਜੀ, ਆਹ ਦੇਖੋ ਬੱਸਾਂ ਆਈਆਂ, ਇਹਨਾਂ ਨੇ ਰੱਖੀਆਂ ਹੋਈਆਂ ਨੇ, ਇੱਥੇ ਮਿਲਣਗੇ ਕੁਲਚੇ, ਕੁਲਚਾ ਬਾਈਟ ਤੋਂ, ਉੱਥੋਂ ਵਾਈਟ ਵਾਲੀ, ਸੈਕਿੰਡ ਵਾਲੀ ਤੋਂ।
ਆ ਹੋਰ ਕੀ ਹੈ ਇੱਧਰ?
ਕਿੱਧਰ?
ਇੰਨਾ ਕੁਛ ਖੜਾ
ਬਸ ਉਹੀ ਹੋਊ, ਆਪਣੇ ਵਾਲਾ ਹੀ ਹੋਊ ਸਾਰਾ ਕੁਝ ਜਿਹੜਾ ਆਪਣੇ ਮਿਲਦਾ ਉੱਧਰ। ਸਪਰਿੰਗ ਰੋਲ, ਲਟਰਮ ਬਟਰਮ ਸਾਰਾ ਕੁਝ, ਪੀਜ਼ਾ ਪੂਜ਼ਾ ਵੀ ਸਭ ਮਿਲਦਾ ਹੋਊ ਇੱਥੇ। ਸ਼ੁਕਰ ਆ ਤੂੰ ਆਈ, ਕੁਲਚੇ ਲਿਆਈ। ਭੁੱਖ ਇਹਦੀ ਕੀ ਲੋੜ ਆ?
ਸਾਰੇ ਹੀ ਕਰਨਾ।
ਨਹੀਂ, ਬਹੁਤ ਨਹੀਂ, ਥੋੜਾ ਜਿਹਾ ਖੋਲ ਦੇ ਬਸ, ਬਹੁਤ।
ਨਹੀਂ, ਗੱਡੀ ਕਾ ਸਟਾਰਟ ਕਰ ਲਈ?
ਹਮ, ਉਹ ਬੰਦ ਕਰਨਾ ਸੀ।
ਅੱਛਾ ਜੀ, ਬੰਦ ਕਰ ਦੇ, ਖੁੱਲਦਾ ਨਹੀਂ।
ਮੈਨੂੰ ਤਾਂ ਬੈਲਟ ਲੱਗਦਾ।
ਇੱਧਰ ਮਾਮਾ ਨੂੰ ਫੜਾ ਪਹਿਲਾਂ।
ਤੇਰਾ ਵੱਡਾ ਕੁਲਚਾ ਕਹਿੰਦੀ, ਛੋਟਾ ਜਿਹਾ ਕੁਲਚਾ।
ਪਿੱਛੇ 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 ਪਿੱਛੇ, ਉਹਨੂੰ ਭੁੱਖ ਵੱਧ ਲੱਗੀ ਹੋਈ ਹੈ।
ਨਹੀਂ, ਉਹ ਚ ਇੱਕੋ ਹੀ ਆ, ਦੋ ਨੇ।
ਆਹ
ਭੁੱਖ ਵੱਧ ਲੱਗੀ ਉਹਦੇ ਅੰਦਰ।
ਮੈਨੂੰ ਤਾਂ ਬਹੁਤ ਲੱਗੀ ਹੈ।
ਆ ਇੱਕ ਇੱਕ ਕੋਕ ਪੀ ਲਓ, ਮੈਂ ਤਾਂ ਕੋਕ ਪੀਂਦੀ ਨਹੀਂ।
ਭੁੱਖ ਤਾਂ ਮੈਨੂੰ ਵੀ ਲੱਗੀ ਆ, ਸਿਰ ਦੁਖਣ ਲੱਗ ਗਿਆ। ਹਾਂ, ਚੱਲ ਪੀਣਾ ਹੀ ਪੈਣਾ ਤਾਂ ਹੁਣ।
ਮੈਂ ਨਹੀਂ ਪੀਂਦੀ।
ਘਰੇ ਦਾ ਕੋਕ ਪਏ ਸੀ ਆਪਣੀ।
ਚੱਲ ਕੋਈ ਨਹੀਂ, ਦੇਖੀ।
ਕਮਲੀ, ਤੁਸੀਂ ਐਂ ਫੜ ਲਓ, ਮੈਂ ਤਾਂ ਇਹ ਚ ਹੀ ਖਾ ਲੂੰ।
ਆਹ ਕੀ ਇਹ 'ਚ ਕੀ ਹੈ, ਸੌਸ?
ਯਾ ਮਮ।
ਸਵਾਦ ਤਾਂ ਹੈਗਾ, ਪਰ ਪੰਜਾਬ ਵਰਗੇ ਨਹੀਂ ਹੈਗੇ ਜਿਹੇ ਜਿਹੇ ਇੰਡੀਆ 'ਚ ਮਿਲਦੇ ਨੇ।
ਇਹ ਤੇ ਮਿਰਚ ਘੱਟ ਹੁੰਦੀ ਹੈ ਨਾ।
ਪਰ ਇਹ ਤੇ ਸਾਰੇ ਛੋਲੇ ਮਿਲਣੇ ਉੱਥੇ, ਆਲੂ ਉਲੂ ਜਿਹੇ ਖਵਾਉਂਦੇ ਨੇ ਹਨਾ।
ਪਾਉਂਦੀ ਹੂੰ ਘੱਟ ਮਿਰਚ ਇਹ।
ਭੁੱਖ ਨਹੀਂ ਲੱਗੀ ਹੁਣ ਤਾਂ ਸਾਰਾ ਕੁਝ ਸਵਾਦ ਲੱਗੂ ਹੁਣ ਤਾਂ।
ਸਵਾਦ ਆ।
ਲਓ ਜੀ, ਕੁਲਚਾ ਬਹੁਤ ਜ਼ਿਆਦਾ ਟੇਸਟੀ ਸੀਗਾ, ਗੱਲ ਬਣ ਗਈ, ਢਿੱਡ ਭਰ ਕੇ।
ਕੁਲਚਾ ਤਾਂ ਹਲੇ ਬਹੁਤ ਟੇਸਟੀ ਸੀ।
ਬਸ ਐਂ ਲਾ ਲਓ ਜੇ 2-4 ਮਿੰਟ ਹੋਰ ਨਾ ਕੋਈ ਖਾਣ ਨੂੰ ਮਿਲਦਾ, ਸਿਰ ਦੁਖਣੇ ਹੀ ਦੁਖਣੇ ਸੀ ਪੱਕੇ। ਹੁਣ ਐ ਵੀ ਠੀਕ ਹੋ ਗਿਆ ਕੰਮ ਹਨਾ। ਜਾ ਕੇ ਪੀਵਾਂਗੇ ਚਾਹ ਆਪਾਂ ਵਧੀਆ ਜੀ।
ਦੁੱਧ ਲੈ ਦਾ।
ਹਰਲੀਨ ਬਣਾਊਗੀ ਅੱਜ ਹਨਾ। ਹਰਲੀਨ, ਚਾਹ ਤੂੰ ਬਣਾਉਣੀ ਆ। ਲੰਘ ਜਾਣੇ ਗੱਡੀ ਆਰਾਮ ਨਾਲ, ਥੋੜੀ ਹੋਰ ਅੱਗੇ ਲੈ ਕੇ ਚੱਲ, ਮੋੜ ਇੱਧਰ ਨੂੰ, ਰਾਈਟ ਨੂੰ ਚੱਲ ਚੱਲ ਚੱਲ, ਆਰਾਮ ਨਾਲ ਲੰਘ ਰਹੀ ਹੈ।
ਹਾਂ,
ਚਲੋ
ਚਾਹ ਤਾਂ ਮੈਂ ਬਣਾਉਂਗੀ।
ਡਰਾਈਵਰੀ ਸਿੱਖ ਲੈ ਮੇਰੇ ਤੋਂ।
ਡਰਾਈਵਰੀ ਤਾਂ ਮੈਨੂੰ ਆਉਂਦੀ ਆ।
ਫਿਰ ਡਰਦੀ ਕਿਉਂ ਸੀ ਇੰਨੀ?
ਇੰਨਾ ਕੁ ਤਾਂ ਹੋਣਾ ਚਾਹੀਦਾ ਡਰ।
ਡਰਨਾ ਪੈਂਦਾ ਇੰਨਾ ਕੁ?
डर जरूरी है जिंदा रहने के लिए। याद याद ਦ ਕਰੂਡਸ ਕਹਿੰਦੇ ਹੁੰਦੇ ਆ, जिंदा रहने के लिए डर जरूरी है।
ਨਹੀਂ। ਅੱਛਾ,
ਭੁੱਲ ਗਏ ਮੂਵੀ।
ਹਾਂਜੀ, ਅੱਜ ਮੈਂ ਆਈ ਹਾਂ ਇਹਦੇ ਭਤੀਜੇ ਨੂੰ ਮਿਲਣ, ਇੱਕ ਇਹ ਭਤੀਜੀ ਨੂੰ ਮਿਲਣ। ਜਸਰੀਤ ਆ ਜਾ, ਇੱਧਰ ਆ ਜਾ, ਸਾਹਮਣੇ ਆ ਜਾ।
ਨਾ।
ਕਿੰਨੇ ਟਾਈਮ ਬਾਅਦ ਮਿਲੇ ਆਪਾਂ?
3 ਸਾਲ ਬਾਅਦ।
3 ਸਾਲ ਬਾਅਦ। ਜਗਰੂਪ ਤਾਂ ਮੈਨੂੰ ਮਿਲ ਲਿਆ ਸੀ, ਜਸਰੀਤ ਨਹੀਂ ਸੀ ਮਿਲੀ।
ਇਹ ਦੋਨੇ ਇੱਕੋ ਜਿਹੇ ਨੇ, ਹਰਲੀਨ ਵੀ ਐਂ ਕਰਦੀ ਹੈ, ਹਰਲੀਨ ਵੀ
ਕੈਮਰੇ ਮੂਹਰੇ ਨਹੀਂ ਆਉਂਦੀਆਂ।
ਉਹਨੇ ਕਦੇ ਸਿੱਧੀ ਫੋਟੋ ਨਹੀਂ ਖਿੱਚੀ ਕੈਮਰੇ।
ਲੈ ਉਹ ਕੁਛ ਹੋਇਆ, ਉਹ ਵੀ ਤਾਂ ਆਈ ਕਿਤੇ ਕੈਮਰੇ ਮੂਹਰੇ ਕੀ ਹੁੰਦਾ ਹੈ?
ਮੈਂ ਤਾਂ ਕਦੇ ਆਪਦੇ ਫੋਨ 'ਚ ਵੀ ਸਿੱਧੀ ਫੋਟੋ ਖਿੱਚੀ।
ਸੈਲੀਬ੍ਰਿਟੀ ਆ ਨਾ।
ਹਾਂ, ਫਿਰ ਅਸੀਂ ਲੁਕਦੇ ਆਂਗੇ।
ਦੋਨੇ ਸੈਲੀਬ੍ਰਿਟੀ ਆ ਇਹ।
ਬਸ ਕਰੋ ਯਾਰ।
ਹਾਂ, ਮੈਂ ਆ ਜੀ ਚੰਗਾ।
ਆਜੋ, ਵੀਡੀਓ ਬਣ ਗਈ ਤੁਹਾਡੀ।
ਜਾਂਦੇ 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 ਮਿਲ ਜਾਂਗੇ, ਫਿਰ ਪਤਾ ਨਹੀਂ ਕਦੋਂ ਮਿਲਣਾ।
ਇਹਨੂੰ ਐਡਿਟ ਕਰਕੇ ਲਾਇਓ।
ਆਪਣਾ ਤਾਂ ਪਤਾ ਨਹੀਂ, ਆਪਣਾ ਤਾਂ ਪਿਆਰ।